ਸਿੱਖ ਪੰਥ ਦੇ ਮਹਾਨ ਸੂਰਮੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ, ਉਹਨਾਂ ਦੀ ਛੋਟੀ ਜਿਹੀ ਵਾਰਤਾਲਾਪ ਆਪ ਜੀ ਨੂੰ ਦੱਸ ਰਿਹਾ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਦੱਸੂੰਗਾ, ਜਰੂਰ ਸੁਣਿਓ ਸਾਰੇ। ਕਹਿੰਦੇ ਕਿ ਜਦੋਂ ਜੇਲ੍ਹ ਹੋਈ ਸੀ ਭਾਈ ਜਿੰਦੇ ਸੁੱਖੇ ਨੂੰ, ਤੇ ਜੇਲ੍ਹ ਦੇ ਵਿੱਚ ਇੰਨੀ ਕੁ ਇੱਜ਼ਤ ਬਣਾ ਲਈ ਸੀ ਕਿ ਪਰਿਵਾਰ ਅਕਸਰ ਉਹਨਾਂ ਨੂੰ ਮਿਲਣ ਆਉਂਦਾ ਸੀ ਤੇ ਉਹਨਾਂ ਨੂੰ ਫਲ ਫਰੂਟ ਹੋਰ ਸਮਾਨ ਦਿੰਦਾ ਰਹਿੰਦਾ ਸੀ, ਤੇ ਕਦੀ ਵੀ ਪੁਲਿਸ ਨੇ ਪੁੱਛਗਿੱਛ ਨਹੀਂ ਕੀਤੀ ਸੀ, ਪੁਲਿਸ ਨੇ ਕਦੀ ਚੈੱਕ ਨਹੀਂ ਕੀਤਾ ਸੀ ਸਮਾਨ। ਇੱਕ ਦਿਨ ਕਹਿੰਦੇ ਮਾਤਾ ਜੀ ਹੋਣਾਂ ਨੇ ਫਲ ਫਰੂਟਾਂ ਦੇ ਥੱਲੇ ਰਿਵਾਲਵਰ ਰੱਖ ਕੇ ਭੇਜਿਆ, ਤੇ ਭਾਈ ਜਿੰਦੇ ਨੇ ਜਦੋਂ ਦੇਖਿਆ ਤੇ ਭਾਈ ਜਿੰਦਾ ਨੇ ਜੀ ਨੇ ਜਵਾਬ ਕੀ ਦਿੱਤਾ? ਉਹਨਾਂ ਨੇ ਲੈਣ ਤੋਂ ਮਨਾ ਕਰ ਦਿੱਤਾ ਰਿਵਾਲਵਰ ਅਤੇ ਕਿਹਾ, ਅਸੀਂ ਕੋਈ ਫਰਾਰ ਨਹੀਂ ਹੋਣਾ, ਅਸੀਂ ਖਾਲਸਾ ਪੰਥ ਦੇ ਵੈਰੀਆਂ ਨੂੰ ਸੋਧਾ ਲਾਇਆ, ਅਸੀਂ ਹਿੱਕ ਠੋਕ ਕੇ ਕਬੂਲ ਕਰਦੇ ਹਾਂ, ਅਸੀਂ ਮਾਰਿਆ ਹੈ, ਤੇ ਜਿਹੜਾ ਵੀ ਖਾਲਸਾ ਪੰਥ ਦਾ ਵੈਰੀ ਹੋਊਗਾ ਇਦਾਂ ਹੀ ਸੋਧਾ ਲੱਗੂਗਾ। ਤੇ ਉਹਨਾਂ ਨੇ ਕਹਿੰਦੇ ਅਕਸਰ ਉਹਨਾਂ ਦੇ ਖਿਲਾਫ ਕੋਈ ਸਬੂਤ ਵੀ ਨਹੀਂ ਸੀ, ਅਦਾਲਤ ਵਿੱਚ ਵੀ ਕੋਈ ਸਬੂਤ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਆਪ ਬਿਆਨ ਕੀਤਾ ਸੀ, ਅਸੀਂ ਉੱਨੀ ਸੌ ਚੁਰਾਸੀ ਸ਼੍ਰੀ darbarsahib ਦਾ ਬਦਲਾ ਲਿਆ ਤੇ ਅਸੀਂ ਜਿਨ੍ਹਾਂ ਨੇ ਟੈਂਕ ਫੌਜਾਂ ਚਾੜ੍ਹੀਆਂ ਸਾਡੇ ਤਖਤ ਦੇ ਉੱਤੇ, ਅਸੀਂ ਉਹਨਾਂ ਨੂੰ ਸੋਧਾ ਲਾਇਆ ਤੇ ਅਸੀਂ ਆਪਣੇ ਰਾਜ ਲਈ, ਆਪਣੇ ਸੰਘਰਸ਼ ਲਈ ਕਾਇਮ ਆ।